ਸਤਿ ਸ਼੍ਰੀ ਅਕਾਲ ਦੋਸਤੋ, ਇੰਡੀਆ ਦੀ ਉਹ ਕੰਪਨੀ ਲੈ ਕੇ ਆਏ ਤੁਹਾਡੇ ਲਈ ਜਿਨ੍ਹਾਂ ਨੇ ਸਵਿੱਚਾਂ ਦੀ ਸ਼ੁਰੂਆਤ ਕੀਤੀ ਸੀ 1935 ਦੇ ਵਿੱਚ। 90 ਸਾਲ ਦਾ ਵਿਸ਼ਵਾਸ ਹੈ ਤੇ ਜਿਹੋ ਜਿਹਾ ਮਰਜ਼ੀ ਘਰ ਬਣਾ ਰਹੇ ਹੋ, ਉਹਦੇ ਵਿੱਚ ਜਿਹੜੀ ਮਰਜ਼ੀ ਸਵਿੱਚ ਚਾਹੀਦੀ ਆ, ਚਾਹੇ ਕਲਾਸੀਕਲ ਚਾਹੇ ਮਾਡਰਨ, ਉਹ ਤੁਹਾਨੂੰ SSK ਦੇ ਸ਼ੋਰੂਮ ਦੇ ਵਿੱਚੋਂ ਮਿਲ ਜੂਗੀ। ਸਾਰੀ ਗੱਲਬਾਤ ਕਰਾਂਗੇ, ਕੀ ਕੀ ਡਿਜ਼ਾਈਨ ਨੇ, ਕੀ ਕੀ ਜੋ ਪ੍ਰੋਡਕਟ ਆਉਂਦੇ ਨੇ, ਕੀ ਕੁਆਲਿਟੀ ਰਹਿੰਦੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹੋਰ ਸਰ ਵਧੀਆ ਜੀ। ਸਰ ਸਭ ਤੋਂ ਪਹਿਲਾਂ ਤਾਂ ਆਪਣੀ SSK ਦੀ ਜੋ ਮੇਨ ਫੈਕਟਰੀ ਆ, ਜੋ ਮੇਨ ਆਪਣੀ ਲੋਕੇਸ਼ਨ ਆ, ਉਹ ਕਿੱਥੇ ਪੈਂਦੀ ਆ?
ਹਾਂਜੀ ਸਰ, ਸਾਡੀ ਜਿਹੜੀ ਫੈਕਟਰੀ ਦੀ ਲੋਕੇਸ਼ਨ ਹੈ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਸਾਡੇ ਸਟਾਲ ਤੇ ਆਏ ਜੀ ਤੇ ਇਸ ਐਗਜ਼ੀਬਿਸ਼ਨ ਤੇ ਆਏ ਹੋ।
ਜੀ ਜੀ
ਤੇ ਸਾਡੀ ਜਿਹੜੀ ਕੰਪਨੀ ਹੈ, ਇੰਡੀਆ ਦੀ ਸਭ ਤੋਂ ਪੁਰਾਣੀ ਕੰਪਨੀ ਹੈ, SSK engineering company private limited ਉਹਦਾ ਨਾਮ ਹੈ।
ਜੀ ਜੀ।
ਕਪੂਰਥਲਾ ਰੇਲਵੇ ਸਟੇਸ਼ਨ ਪੈਂਦਾ ਹੈ ਤੇ ਪੈਰਿਸ ਕਪੂਰਥਲਾ ਨੂੰ ਪੈਰਿਸ ਆਫ ਪੰਜਾਬ ਕਹਿੰਦੇ ਆ ਜੀ।
ਜੀ,
ਤੇ ਉਹਦੇ ਵਿੱਚ ਸਾਨੂੰ ਮਾਣ ਹਾਸਲ ਆ ਵੀ ਸਾਡੀ ਫੈਕਟਰੀ ਉੱਥੇ ਹੈ।
ਠੀਕ ਹੈ ਜੀ,
ਤੇ ਦੂਜੇ ਨੰਬਰ ਤੇ ਸਾਡੇ ਜਿਹੜੇ ਸਵਿਚਸ ਹੈ, ਆਪਾਂ ਟੋਟਲੀ ਆ ਦੇਖੋ ਸਾਡੇ ਗੋਲਡ ਦੇ ਸਵਿਚ ਬਣਾਇਆ, ਸੋਨੇ ਦਾ ਸਵਿਚ ਬਣਾ ਕੇ ਲੈ ਕੇ ਆਏ ਤੁਹਾਡੇ ਲਈ।
ਠੀਕ ਹੈ ਜੀ
ਬਿਲਕੁਲ ਸੋਨੇ ਦਾ ਸਵਿਚ ਆ, ਦੇਖ ਲਓ ਤੁਸੀਂ।
ਜੀ,
ਤੁਸੀਂ ਆਪਣੇ ਘਰ ਵਿੱਚ ਲਗਵਾਓ, ਤੁਹਾਡੇ ਘਰ ਦੀ ਡੈਕੋਰੇਸ਼ਨ ਹੋਰ ਜ਼ਿਆਦਾ ਵਧੇਗੀ।
ਕਿਆ ਬਾਤ ਹੈ। ਸਭ ਤੋਂ ਵੱਡੀ ਗੱਲ ਹੈ ਵੀ ਬਹੁਤ ਸਾਰੇ ਮੈਨੂੰ ਕਸਟਮਰਾਂ ਦੇ ਨਾ ਰਿਵਿਊ ਆਉਂਦੇ ਆ ਜਾਂ ਮੈਨੂੰ ਕਾਲ ਆਉਂਦੀ ਆ ਵੀ ਸਾਨੂੰ ਦਿੱਲੀ ਜਾਣਾ ਪੈਂਦਾ, ਪਰ ਕਸਟਮਰਾਂ ਨੂੰ ਨਹੀਂ ਪਤਾ ਵੀ ਪੰਜਾਬ ਦੇ ਵਿੱਚ ਇੱਕ ਐਡੀ ਵੱਡੀ ਕੰਪਨੀ ਬੈਠੀ ਆ ਜਿਹੜੀ ਇਹ ਹਰ ਇੱਕ ਤਰ੍ਹਾਂ ਦੀ ਚੀਜ਼ ਬਣਾਉਂਦੀ ਹੈ ਤੇ ਬਿਲਕੁਲ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਬਣਾਉਂਦੀ ਹੈ। ਤੇ ਜੀ ਸਰ, ਇੱਧਰ ਵੀ ਗੱਲ ਕਰੀਏ ਜੇ ਆਪਾਂ।
ਹਾਂਜੀ ਸਰ, ਦੇਖੋ ਕੁਝ ਕਸਟਮਰਸ ਵਾਸਤੇ ਅਸੀਂ ਗੋਲਡ ਦੇ ਸਵਿਚ ਬਣਾਈ ਹੈ, ਕੁਝ ਕਸਟਮਰਸ ਹੁੰਦੇ ਜਿਹੜੇ ਗਲੋਸੀ ਤੋਂ ਮੈਟ ਨੂੰ ਜ਼ਿਆਦਾ ਲਾਈਕ ਕਰਦੇ ਆ, ਇਸ ਕਰਕੇ ਸਾਡੀ ਮੈਟ ਦੇ ਵਿੱਚ ਵੀ ਆਪਾਂ ਫਿਨਿਸ਼ਸ ਬਣਾਈਆਂ ਨੇ।
ਜੀ ਜੀ ਜੀ
ਇਹ ਮੈਟ ਦੇ ਵਿੱਚ ਬਲੈਕ ਦੇ ਵਿੱਚ ਮੈਟ ਹੈ ਤੇ ਨਾਲੇ ਗਲੋਸੀ ਦੇ ਵਿੱਚ ਮੈਟ ਨੇ।
ਜੀ, ਠੀਕ ਹੈ ਸਰ। ਇਸ ਤੋਂ ਅੱਗੇ ਸਰ ਸਾਰੇ ਆਪਾਂ ਨਾਲ ਨਾਲ ਦਿਖਾ ਦਈਏ ਜੀ। ਤੇ
ਇਹ ਦੇਖੋ ਸਾਡੇ ਸਰ ਐਂਟੀਕ ਕਾਪਰ ਦੀ ਰੇਂਜ ਹੈ, ਐਂਟੀਕ ਬਰਾਸ ਦੀ ਰੇਂਜ ਹੈ।
ਜੀ
ਇਹਦੇ ਵਿੱਚ ਤੁਹਾਨੂੰ USB, one way switch, two way switch, 3 pin socket, universal socket, ਆਹ ਦੇਖੋ USB ਹੈ, Cat 6 ਮਿਲੇਗਾ, TV telephone ਮਿਲੇਗਾ। ਮੈਂ ਤੁਹਾਡੇ ਘਰ ਵਿੱਚ ਜੋ ਵੀ ਨੀਡ ਹੈ ਸਵਿਚਸ ਬਾਰੇ, ਤੁਹਾਨੂੰ ਹਰ ਚੀਜ਼ ਪੂਰੀ ਕਰਕੇ ਦੇਵਾਂਗੇ ਜੀ।
ਠੀਕ ਹੈ ਜੀ। ਜੋ ਆਰਕੀਟੈਕਟ ਨੇ ਇੱਕ ਡਿਜ਼ਾਈਨ ਦਿੱਤਾ ਵੀ ਆਪਾਂ ਨੂੰ ਇਸ ਤਰ੍ਹਾਂ ਦਾ ਕਲਰ ਚਾਹੀਦਾ, ਇਸ ਤਰ੍ਹਾਂ ਡਿਜ਼ਾਈਨ, ਉਹ ਆਪਣੇ ਕੋਲੇ ਮਿਲੂਗਾ।
ਹਾਂ ਬਿਲਕੁਲ ਸਰ, ਅਸੀਂ ਕਸਟਮਾਈਜ਼ ਵੀ ਕਰਕੇ ਦੇਵਾਂਗੇ ਤੁਹਾਨੂੰ।
ਹਾਂ, ਮੈਂ ਇਹੀ ਚੀਜ਼ ਪੁੱਛਣਾ ਚਾਹੁੰਦਾ, ਕਸਟਮਾਈਜ਼ ਵੀ ਹੋ ਜਾਂਦਾ ਜੀ?
ਬਿਲਕੁਲ ਬਿਲਕੁਲ ਕਸਟਮਾਈਜ਼ ਹੋ ਜਾਏਗਾ ਜੀ, ਅਸੀਂ ਆਲਰੇਡੀ ਕਰਦੇ ਵੀ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਸਰ ਆਪਣੇ ਪੂਰੇ ਪੰਜਾਬ ਦੇ ਵਿੱਚ ਵੀ ਡੀਲਰ ਵੀ ਹੋਣਗੇ ਜੇ ਆਪਾਂ ਕਪੂਰਥਲੇ ਨਹੀਂ ਜਾ ਸਕਦਾ ਕਸਟਮਰ?
ਹਾਂਜੀ ਹਾਂਜੀ ਸਰ ਬਿਲਕੁਲ, ਸਾਡੇ ਪੰਜਾਬ ਵਿੱਚ ਚੰਡੀਗੜ੍ਹ ਲੈ ਲਓ, ਬਠਿੰਡਾ ਲੈ ਲਓ, ਲੁਧਿਆਣਾ ਲੈ ਲਓ, ਮੋਗਾ ਲੈ ਲਓ। ਹਾਂਜੀ, ਸਾਡੇ ਆਰਕੇ ਵਾਲੇ, ਆਰਕੇ ਟ੍ਰੇਡਰਸ ਵਾਲੇ ਹੈਗੇ ਚੰਡੀਗੜ੍ਹ ਵਿੱਚ ਜਿਹੜੇ ਕੰਮ ਕਰਦੇ ਹੈਗੇ ਨੇ, ਤੇ ਬਹੁਤ ਅੱਛਾ ਹੋਲਡ ਹੈ ਇਹਨਾਂ ਦਾ।
ਠੀਕ ਹੈ ਜੀ,
ਇਹਨਾਂ ਦੇ ਕੋਲ ਪੂਰੀ ਰੇਂਜ, ਡਿਸਪਲੇ ਵਗੈਰਾ ਸਾਰੇ ਇਹਨਾਂ ਦੀ ਸ਼ਾਪ ਤੇ ਮਿਲੇਗੀ।
ਠੀਕ ਹੈ ਜੀ,
ਚੰਡੀਗੜ੍ਹ ਨੀਅਰ ਅਬਾਊਟ ਹਿਮਾਚਲ ਵਗੈਰਾ ਦੇ ਜਿਹੜੇ ਕਸਟਮਰ ਇਹਨਾਂ ਦੇ ਕੋਲ ਵਿਜ਼ਿਟ ਕਰਕੇ ਇਹਨਾਂ ਦੇ ਕੋਲੋਂ ਪ੍ਰੋਡਕਟ ਲੈ ਸਕਦੇ ਹੋ।
ਠੀਕ ਹੈ ਸਰ,
ਅਸੀਂ ਸਰ ਪਿਛਲੇ 25 ਸਾਲਾਂ ਤੋਂ SSK ਨਾਲ ਜੁੜੇ ਹੋਏ ਹਾਂ ਤੇ ਇਹ ਪਹਿਲੀ ਵਾਰੀ ਹੈਗਾ ਕਿ ਅਸੀਂ ਇਹ ਚੰਡੀਗੜ੍ਹ 'ਚ ਜਿਵੇਂ ਐਗਜ਼ੀਬਿਸ਼ਨ ਹੋ ਰਹੀ ਹੈ, ਇਹਦਾ ਸਾਨੂੰ ਬਹੁਤ ਚੰਗਾ ਰਿਸਪੌਂਸ ਆ ਰਿਹਾ।
ਠੀਕ ਹੈ ਜੀ। ਜੀ ਹੁਣ ਦੋਸਤੋ ਤੁਸੀਂ ਦੇਖ ਸਕਦੇ ਹੋ, ਜਿਹੋ ਜਿਹੀ ਤੁਹਾਡੀ ਮਤਲਬ ਡਿਮਾਂਡ ਹੈ, ਜਿਹੋ ਜਿਹਾ ਤੁਹਾਡੀ ਰਿਕੁਆਇਰਮੈਂਟ ਹੈ, ਉਹ ਤੁਹਾਨੂੰ ਇੱਕੋ ਛੱਤ ਥੱਲੇ ਇੱਕੋ ਕੰਪਨੀ ਤੋਂ ਮਿਲ ਜਾਣੀ ਆ। ਤੇ ਮਤਲਬ ਪੂਰੇ ਘਰ ਦੇ ਇੰਟੀਰੀਅਰ ਦੇ ਵਿੱਚ ਜਿੰਨੀਆਂ ਵੀ ਸਵਿਚਸ ਲੱਗਣੀਆਂ ਨੇ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਇੱਕੋ ਜਗ੍ਹਾ ਤੇ ਮਿਲ ਜਾਣੀਆਂ। ਸਰ ਇਹ ਜੇ ਹੁਣ ਗੱਲ ਕਰੀਏ ਕੁਆਲਿਟੀ ਦੀ, ਗਰੰਟੀ ਵਾਰੰਟੀ ਦੀ, ਕਿਉਂਕਿ ਇੱਕ ਹੁੰਦਾ ਨਾ ਜਿਵੇਂ ਪਹਿਲਾਂ ਆਪਣੇ ਸਵਿਚ ਚੱਲਦੀਆਂ ਸੀਗੀਆਂ ਤੇ ਆਪਾਂ ਨੂੰ ਹੁੰਦਾ ਵੀ ਉਹ ਅੱਜ ਤੱਕ ਵੀ ਆਪਾਂ ਜਦੋਂ ਕੋਈ ਪੁਰਾਣਾ ਘਰ ਢਾਉਣਾ, ਸਵਿੱਚਾਂ ਚੱਲ ਰਹੀਆਂ ਹੁੰਦੀਆਂ ਨੇ, ਤੇ ਉਸ ਤਰੀਕੇ ਨਾਲ ਆਪਣੀ ਕੁਆਲਿਟੀ ਕੀ ਰਹਿੰਦੀ ਹੈ ਤੇ ਰੇਂਜ ਕੀ ਰਹਿੰਦੀ ਹੈ?
ਹਾਂਜੀ। ਹਾਂਜੀ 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 ਬਿਲਕੁਲ ਸਰ। ਸਰ ਸਾਡੇ ਜਿਹੜੇ ਪੁਰਾਣੇ ਟਾਈਮ ਤੇ ਬਲੈਕ ਵਾਲੇ ਸਵਿਚਸ ਲੱਗਦੇ ਸੀਗੇ, ਉਹ ਦੇਖੋ, ਸਾਡੇ ਕੋਲ ਹਾਲੇ ਵੀ ਅਵੇਲੇਬਲ ਹੈਗੇ ਨੇ।
ਜੀ ਠੀਕ ਹੈ ਜੀ।
60-60 ਸਾਲ ਹੋ ਗਏ, ਜਿੱਥੇ ਜਿੱਥੇ ਸਵਿਚ ਲੱਗੇ, ਹਾਲੇ ਤੱਕ ਕੋਈ ਵੀ ਪ੍ਰੋਬਲਮ ਨਹੀਂ ਹੈ, ਖਰਾਬ ਹੀ ਨਹੀਂ ਹੁੰਦੇ।
ਠੀਕ ਹੈ ਜੀ।
ਇਸ ਤੋਂ ਇਲਾਵਾ ਜਿਹੜੇ ਸਾਡੇ ਨਾਰਮਲ ਸਵਿਚਸ ਹੈ ਜਾਂ ਵਿੰਟੇਜ ਸਵਿਚਸ ਦੀ ਰੇਂਜ ਹੈ, ਉਹਦੇ ਵਿੱਚ 10 ਸਾਲ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਕੋਈ ਵੀ ਪ੍ਰੋਬਲਮ ਆਉਂਦੀ, ਆਪਾਂ ਤੁਹਾਨੂੰ ਨਵਾਂ ਸਵਿਚ ਕਸਟਮਰ ਨੂੰ ਚੇਂਜ ਕਰਕੇ ਦਿੰਦੇ ਹਾਂ ਜੀ।
ਅੱਛਾ, 10 ਸਾਲ ਦੀ ਗਾਰੰਟੀ ਹੈ।
ਹਾਂਜੀ।
ਸਰ, ਪ੍ਰਾਈਸ ਦੀ ਗੱਲ ਕਰੀਏ, ਕਿੱਥੋਂ ਸਟਾਰਟਿੰਗ ਹੋ ਜਾਂਦੀ ਹੈ?
ਹਾਂਜੀ, ਪ੍ਰਾਈਸ ਵਰ ਸਾਡਾ ਨਾਰਮਲ ਸਵਿਚਸ 22 ਰੁਪਏ ਤੋਂ ਸਟਾਰਟ ਹੈ ਜੀ।
ਠੀਕ ਹੈ,
22 ਰੁਪਏ ਤੋਂ ਲੈ ਕੇ ਸਾਡੀ ਰੇਂਜ 1000 ਤੱਕ ਜਾਂਦੀ ਹੈ ਜੀ।
1000 ਤੱਕ।
ਹਾਂਜੀ।
ਸਰ, ਇਹ ਵੀ ਬਹੁਤ ਵਧੀਆ ਲੱਗ ਰਿਹਾ ਪ੍ਰੋਡਕਟ, ਇਹ ਕੀ ਕੰਮ ਆਉਂਦੇ ਨੇ ਜੀ?
ਇਹ ਸਰ ਸਾਡੇ ਵਿੰਟੇਜ ਦੇ ਵਿੱਚ ਬੈਲ ਪੁਸ਼ ਬਣਾਏ ਆ। ਅੱਜ ਕੱਲ੍ਹ ਲੋਕੀ ਬੜੇ ਬੜੇ ਲੱਕੜ ਦੇ ਦਰਵਾਜ਼ੇ ਬਣਾ ਰਹੇ, ਬਹੁਤ ਬਿਊਟੀਫੁਲ। ਅਸੀਂ ਉਹਦੇ ਲਈ ਵਿੰਟੇਜ ਬੈਲ ਲੈ ਕੇ ਆਏ ਜੀ।
ਜੀ,
ਇਹ ਕਲਰ ਇਹਦੇ ਵਿੱਚ ਐਂਟੀਕ ਬਰਾਸ ਆਏਗਾ।
ਠੀਕ ਹੈ ਜੀ।
ਇਹ ਦੇਖੋ, ਇਹਦੇ ਵਿੱਚ ਸਨ ਵਾਲਾ ਕਲਰ ਹੈ, ਵੀਲ ਵਾਲਾ ਹੈਗਾ ਹੈ। ਇਹਦੇ ਵਿੱਚ ਵਰਟੀਕਲ ਹੈਗਾ ਵਾ।
ਠੀਕ ਹੈ ਜੀ।
ਮਤਲਬ ਪੰਜ ਤਰ੍ਹਾਂ ਦੀ ਬੈਲਸ ਹੈਗੀਆਂ ਜਿਹੜੀਆਂ ਤੁਹਾਡੇ ਘਰ ਦੀ ਖੂਬਸੂਰਤੀ ਨੂੰ ਹੋਰ ਜ਼ਿਆਦਾ ਵਧਾ ਕੇ ਤੁਹਾਨੂੰ ਅੱਗੇ ਦਿਖਾਉਣਗੀਆਂ।
ਜੀ, ਕੀ ਬਾਤ ਹੈ ਜੀ। ਲਓ ਵੀ ਦੋਸਤੋ, ਤੁਹਾਨੂੰ ਸਾਰਾ ਐਗਜੀਬਿਸ਼ਨ ਦੇ ਵਿੱਚ ਜੋ ਬਾਈ ਹੋਰਾਂ ਨੇ ਦਿਖਾਇਆ ਹੋਇਆ, ਸਾਰੀਆਂ ਸਵਿੱਚਸ ਦਿਖਾਈਆਂ। ਕਿਸੇ ਵੀ ਤਰ੍ਹਾਂ ਦੀ ਤੁਹਾਡੀ ਅਸੈਸਰੀ ਦੀ ਕੋਈ ਜ਼ਰੂਰਤ ਹੈ ਤਾਂ ਤੁਸੀਂ ਇੱਕ ਵਾਰ ਇਹਨਾਂ ਦੇ ਡੀਲਰਾਂ ਨਾਲ ਵੀ ਗੱਲ ਕਰ ਸਕਦੇ ਹੋ। ਨੰਬਰ ਮੈਂ ਸਕਰੀਨ ਤੇ ਦਿੱਤਾ, ਫੈਕਟਰੀ ਦੀ ਲੋਕੇਸ਼ਨ ਦਿੱਤੀ ਹੋਈ ਹੈ, ਉੱਥੇ ਵੀ ਤੁਸੀਂ ਵੇਟ ਕਰ ਸਕਦੇ ਹੋ। ਹੋਰ ਸਰ, ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹਾਂਗੇ ਵੀ ਤੁਸੀਂ ਸਾਡੇ ਸਵਿਚ ਲਗਾਓ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ।
ਜੀ,
ਸਾਡੇ ਸਵਿਚ ਇੰਡੀਆ ਦੀ ਸਭ ਤੋਂ ਪੁਰਾਣੀ ਕੰਪਨੀ, ਵਿਦ ਫੁੱਲ ਗਾਰੰਟੀ ਦੇ ਨਾਲ ਤੁਹਾਨੂੰ ਸਵਿਚ ਮਿਲੇਗਾ।
ਠੀਕ ਹੈ ਜੀ।
ISI mark ਰਹੇਗਾ ਬਿਲਕੁਲ। ਕੁਝ ਵੀ ਚਾਹੂੰਗਾ ਤੁਹਾਨੂੰ ਫ੍ਰੀ ਆਫ, ਮਤਲਬ ਕੁਝ ਵੀ ਰਿਪਲੇਸਮੈਂਟ ਚਾਹੀਦੀ ਹੈ ਤੁਹਾਨੂੰ, ਕੰਪਨੀ ਦੇ ਆਨਲਾਈਨ ਨੰਬਰ ਤੇ ਕਾਲ ਕਰੋ, ਤੁਹਾਡੀ ਰਿਪਲੇਸਮੈਂਟ ਔਨ the line ਹੈ।
ਠੀਕ ਹੈ।
ਤੁਸੀਂ ਆਨਲਾਈਨ ਵੀ ਪਰਚੇਸ ਕਰ ਸਕਦੇ ਹੋ ਸਾਡੇ ਸਵਿਚਸ। ਸਾਡੀ ਸਾਈਟ ਬਣੀ ਹੋਈ ਹੈ, ਉਹਦੇ ਤੇ ਜਾਓ, ਸਾਡੇ ਤੋਂ ਆਨਲਾਈਨ ਆਰਡਰ ਤੋਂ ਆਨਲਾਈਨ ਵੀ ਆ ਜਾਏਗਾ ਤੁਹਾਨੂੰ।
ਠੀਕ ਹੈ ਜੀ। ਸਰ, ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you.